ਬਾਬਾ ਜੀਵਨ ਸਿੰਘ ਨਗਰ ਦੇ ਛੱਪੜ ਦੇ ਪਾਣੀ ਦੀ ਨਿਕਾਸੀ ਦਾ ਪੱਕੇ ਤੌਰ ਤੇ ਜਲਦੀ ਕੀਤਾ ਜਾਏਗਾ ਹੱਲ, ਬੂਟਾ ਸਿੰਘ ਜਲਾਲ। ਪਿਛਲੇ ਦਿਨਾਂ ਤੋਂ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਪਿੰਡ ਜਲਾਲ ਦੇ ਬਾਬਾ ਜੀਵਨ ਸਿੰਘ ਨਗਰ ਦੇ ਛੱਪੜ ਦਾ ਗੰਦਾ ਪਾਣੀ ਓਵਰਫਲੋ ਹੋ ਕੇ ਗਲੀਆਂ ਰਾਹੀਂ ਲੋਕਾਂ ਦੇ ਘਰਾਂ ਤੱਕ ਪਹੁੰਚ ਗਿਆ ਸੀ। ਇਸ ਗੰਭੀਰ ਸਮੱਸਿਆ ਨੂੰ ਦੇਖਦੇ ਹੋਏ ਪਿੰਡ ਦੀ ਪੰਚਾਇਤ ਵੱਲੋਂ ਆਰਜ਼ੀ ਤੌਰ ਤੇ ਤੁਰੰਤ ਪਾਣੀ ਦੀ ਸਮੱਸਿਆ ਦਾ ਹੱਲ ਕਰਦਿਆਂ ਬਾਬਾ ਜੀਵਨ ਸਿੰਘ ਨਗਰ ਦੇ ਛੱਪੜ ਤੋਂ ਪਾਈਪਲਾਈਨ ਪਾ ਕੇ ਸਿੱਧੀ ਡਰੇਨ ਨਾਲ ਜੋੜ ਦਿੱਤੀ ਗਈ, ਜਿਸ ਨਾਲ ਗੰਦੇ ਪਾਣੀ ਦੀ ਨਿਕਾਸੀ ਸੁਚਾਰੂ ਢੰਗ ਨਾਲ ਸ਼ੁਰੂ ਹੋ ਗਈ। ਇਸ ਮੌਕੇ ਬੂਟਾ ਸਿੰਘ ਆੜਤੀਆ ਨੇ ਦੱਸਿਆ ਕਿ ਇਸ ਪਾਈਪਲਾਈਨ ਨੂੰ ਚਾਲੂ ਕਰਕੇ ਲੋਕਾਂ ਨੂੰ ਗੰਦੇ ਪਾਣੀ ਤੋਂ ਹੋ ਰਹੀ ਮੁਸੀਬਤ ਤੋਂ ਰਾਹਤ ਦਿਵਾਈ ਗਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸਮੱਸਿਆ ਦਾ ਪੱਕਾ ਹੱਲ ਵੀ ਕੀਤਾ ਜਾਵੇਗਾ, ਤਾਂ ਜੋ ਕਿਸੇ ਵੀ ਪ੍ਰਕਾਰ ਦੀ ਬਾਬਾ ਜੀਵਨ ਸਿੰਘ ਨਗਰ ਦੇ ਵਾਸੀਆਂ ਨੂੰ ਸਮੱਸਿਆ ਨਾ ਆਵੇ। ਇਸ ਮੌਕੇ ਉਹਨਾਂ ਪੰਜਾਬ ਸਰਕਾਰ ਅਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦਿਆਂ ਕਿਹਾ ਕਿ ਪਿੰਡ ਦੇ ਵਿਕਾਸ ਲਈ ਕੋਈ ਕਸਰ ਬਾਕੀ ਨਹੀਂ ਛੱਡੀ ਜਾਵੇਗੀ।
ਅੱਜ ਇਹ ਸਾਡੇ ਜਲਾਲ ਨਗਰ ਦੇ ਵਿੱਚ ਜਿਹੜਾ ਪਹਿਲਾਂ ਵੀ ਜਿਹੜੀ ਪਾਈਪਲਾਈਨ ਹੈ ਗੰਦੇ ਪਾਣੀ ਦੇ ਨਿਕਾਸ ਲਈ ਇਹ ਪਾ ਦਿੱਤੀ ਗਈ ਸੀ ਥਾਪਰ ਮਾਡਲ ਬਣਾ ਕੇ, ਤੇ ਜਿਹੜਾ ਸਾਡੇ ਨਗਰ ਜਲਾਲ ਦਾ ਬਾਬਾ ਜੀਵਨ ਸਿੰਘ ਨਗਰ ਜਲਾਲ ਹੈ, ਇਹਦਾ ਜਿਹੜਾ ਕੰਮ ਹੈ ਇਹ ਪਾਣੀ ਦਾ ਜਿਹੜਾ ਉਹ ਅਧੂਰਾ ਰਹਿ ਗਿਆ ਸੀ ਤੇ ਪਾਣੀ ਹੁਣ ਬਾਰਿਸ਼ ਹੋਣ ਕਰਕੇ ਓਵਰਫਲਾ ਹੋ ਕੇ ਗਲੀਆਂ ਦੇ ਵਿੱਚ ਚਲਾ ਗਿਆ ਸੀ। ਪਿਛਲੇ 15 ਕੁ ਦਿਨ ਹੋ ਗਏ, ਪਹਿਲਾਂ ਜਿਹੜੀ ਇਹ 500 ਮੀਟਰ ਪਾਈਪਲਾਈਨ ਉਹ ਪਾ ਦਿੱਤੀ ਗਈ ਸੀ, ਪਰ ਮੌਕੇ ਦੇ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਪਿਛਲੇ 3 ਦਿਨਾਂ ਤੋਂ ਸਾਡੀ ਗ੍ਰਾਮ ਪੰਚਾਇਤ ਜਲਾਲ ਤੇ ਸਾਡੇ ਇੱਥੋਂ ਦੇ ਢਿੱਲੋਂ ਪਰਿਵਾਰ ਵੱਲੋਂ 3 ਦਿਨਾਂ ਤੋਂ ਲੈ ਕੇ ਜੱਦੋ-ਜਹਿਦ ਕੀਤੀ ਜਾ ਰਹੀ ਸੀ। ਅੱਜ ਅਸੀਂ ਇਹ ਪਾਈਪਲਾਈਨ ਆ ਜਿਹੜੀ ਕਿ ਪਹਿਲਾਂ ਇੱਥੋਂ ਪਾਣੀ ਚੱਕ ਕੇ ਪਿੰਡ ਵਾਲੇ ਛੱਪੜ 'ਚ ਸਿੱਟਿਆ ਜਾਂਦਾ ਸੀ, ਉਸ ਤੋਂ ਬਾਅਦ ਫਿਰ ਉਹ ਡਰੇਨ ਵਾਲੀ ਪਾਈਪ ਨਾਲ ਜਾਂਦਾ ਸੀ। ਹੁਣ ਸਿੱਧਾ ਇੱਥੋਂ ਜਿਹੜਾ ਪਾਣੀ ਉਹ ਸਿੱਧਾ ਡਰੇਨ ਨੂੰ ਸਿੱਧਾ ਨਿਕਾਸ ਦਾ ਜਿਹੜਾ ਇਹ ਪ੍ਰਬੰਧ ਆ ਕਰ ਦਿੱਤਾ ਗਿਆ। ਇੱਕ ਵਾਰੀ ਇਹਨੂੰ ਅਸੀਂ ਆਰਜ਼ੀ ਤੌਰ ਤੇ ਚਲਾਇਆ, ਜਲਦੀ ਇੱਥੇ ਸੋਲਰ ਵਾਲੀ ਮੋਟਰ ਲਵਾ ਕੇ ਅਸੀਂ ਜਿਹੜਾ ਪਾਣੀ ਆ ਤੇ ਇੱਥੇ ਥਾਪਰ ਮਾਡਲ ਵੀ ਬਣ ਜੂਗਾ ਤੇ ਸੋਲਰ ਵਾਲੀ ਮੋਟਰ ਵੀ ਲਾ ਦਾਂਗੇ। ਇਸ ਕੰਮ ਦੇ ਲਈ ਅਸੀਂ ਪੰਜਾਬ ਸਰਕਾਰ ਦਾ ਸਾਡੇ ਗ੍ਰਾਮ ਪੰਚਾਇਤ ਜਲਾਲ ਵੱਲੋਂ, ਮੈਂ ਆਪਣੇ ਵੱਲੋਂ ਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਪੰਜਾਬ ਸਰਕਾਰ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਜੋ ਸਾਡੇ ਨਗਰ ਦੀ ਪਿਛਲੇ 10-15 ਸਾਲ ਦੀ ਬਹੁਤ ਵੱਡੀ ਸਮੱਸਿਆ ਬਣੀ ਹੋਈ ਸੀ ਕਿ ਜਦੋਂ ਵੀ ਪਾਣੀ ਬਾਰਿਸ਼ਾਂ ਦੇ ਦਿਨਾਂ ਦੇ ਵਿੱਚ ਆ ਕੇ ਗਲੀਆਂ ਦੇ ਵਿੱਚ, ਘਰਾਂ ਦੇ ਵਿੱਚ ਪਾਣੀ ਚਲਿਆ ਜਾਂਦਾ ਸੀ ਤੇ ਜਾਂ ਇੱਥੋਂ ਦੇ ਜਿਹੜੇ ਆਸ-ਪਾਸ ਦੇ ਨੇੜੇ ਖੇਤਾਂ ਵਾਲਾ ਸੀ ਉਹਨਾਂ ਦੇ ਝੋਨਾ ਮਰ ਜਾਂਦਾ ਸੀ, ਉਹਨਾਂ 'ਚ ਪਾਣੀ ਚਲਿਆ ਜਾਂਦਾ ਸੀ। ਇਸ ਕਰਕੇ ਇਹਦਾ ਜਿਹੜਾ ਅੱਜ ਅਸੀਂ ਨਿਕਾਸ ਆ ਉਹ ਪੂਰਾ 100% ਕਰ ਦਿੱਤਾ ਤੇ ਇਸ ਨੂੰ ਜਲਦੀ ਹੀ ਅਸੀਂ ਪੱਕੇ ਪੈਰੀ ਵੀ ਕਰ ਦੇਵਾਂਗੇ। ਅੱਜ ਅਸੀਂ ਇੱਕ ਵਾਰੀ ਇਹਨੂੰ ਆਰਜ਼ੀ ਤੌਰ ਤੇ ਚਾਲੂ ਕਰ ਦਿੱਤਾ ਗਿਆ।